ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਉਮੀਦ ਕਰਦਾ ਵਧੀਆ ਹੋਵੋਗੇ। SOHI 7271 wale channel ਤੇ ਸਾਰੇ ਵੀਰਾਂ ਦਾ ਸਵਾਗਤ ਹੈ। ਲਓ ਵੀ ਮਿੱਤਰੋ, ਮਾਰਨਿੰਗ ਹੋ ਗਈ ਗੁੱਡ ਆਪਣੀ, ਤੇ ਉਹ ਬਾਪੂ ਜਾ ਰਿਹਾ ਆਪਣਾ ਸਾਹਮਣੇ, ਤੇ ਆਪਾਂ ਤਾਂ ਜਾਣਾ ਸੀਗਾ ਮਿੱਟੀ ਸਿੱਟਣ, ਪਰ ਬਾਪੂ ਕਹਿੰਦਾ ਵੀ ਕਈ ਦਿਨ ਹੋ ਗਏ ਆਲੂ ਲਾਉਣ ਨੂੰ ਫਿਰਦੇ ਆ ਥੋੜ੍ਹੀ ਜਿਹੀ ਜਗ੍ਹਾ 'ਚ, ਆਲੂਆਂ ਦਾ ਕੰਮ ਇਦਾਂ ਹੀ ਰਹਿ ਰਿਹਾ। ਹੁਣ ਦੇਖਦੇ ਆ, ਫਿਰ ਮਿਲਦੇ ਆ ਤੁਹਾਨੂੰ ਟਰੈਕਟਰਾਂ ਤੇ। ਇਹ ਪਾਉਣ ਜਾਣੀ ਹੈ ਮਿੱਟੀ ਆਪਾਂ ਨੇ ਕਕਰਾਲੀ ਉੱਥੇ, ਜਿੱਥੇ ਕੱਲ੍ਹ ਪਾ ਰਹੇ ਸੀਗੇ, ਉੱਥੇ ਨਿਬੜਿਆ ਨਹੀਂ ਕੰਮ। ਬਾਕੀ ਟਿੱਬੀ ਵਾਲੀ ਮੋਟਰ ਤੇ ਜਾ ਰਹੇ ਆ, ਬਣੇ ਰਹੋ ਮਿੱਤਰੋ ਐਂਡ ਤੱਕ। ਹਾਂਜੀ, ਲੋ ਵੀ ਮਿੱਤਰੋ, ਮੋਟਰ ਤੇ ਤਾਂ ਪਹੁੰਚ ਗਏ ਆਪਾਂ। ਲੋ ਵੀ ਮਿੱਤਰੋ, ਮਾਰਨਿੰਗ ਹੋ ਗਈ ਗੁੱਡ ਆਪਣੀ, ਮੋਟਰ ਪਾਏ ਵੇ ਆ ਆਲੂ ਬੀਜਣ। ਦੇਖਦੇ ਆ ਹੁਣ ਕਿੰਨੇ ਮਿੱਟੀ ਦਾ ਵੀ ਕੰਮ ਲਾਉਣਾ ਜਾ ਕੇ ਆਪਾਂ ਨੇ। ਬਾਕੀ ਠੰਡ ਵਾਲਾ ਕੰਮ ਸਿਰੇ ਹੋਇਆ ਪਿਆ, ਠੰਡ ਬਾਹਲੀ ਹੋ ਗਈ। ਤੇ ਲੋ ਵੀ ਆਹ ਮੋਟਰ ਆਪਣੀ, ਬਾਕੀ ਕਣਕ ਚੈੱਕ ਕਰੋ, 3 ਤਰੀਕ ਦੀ ਬੀਜੀ ਵੀ ਆ ਇਹ। ਤੇ ਬਾਕੀ ਬੰਦੇ ਲੱਗੇ। ਹਾਂਜੀ, ਲੋ ਵੀ ਮਿੱਤਰੋ, ਆਲੂ ਤਾਂ ਆਪਾਂ ਲਾਤੇ ਸੀਗੇ, ਆਪਣੇ ਪਿਆਜ਼ਾਂ ਦਾ ਬੀਜ ਘਰੇ ਰਹਿ ਗਿਆ ਤਾਂ ਹੁਣ ਇਹ ਚੱਕਣ ਆਏ ਆ। ਤੇ ਜਾ ਕੇ ਮਿਲਦੇ ਆ ਤੁਹਾਨੂੰ ਮੋਟਰ ਤੇ। ਆਲੂ ਤਾਂ ਜਿਹੜੇ ਆਪਣੇ ਲਾਉਣੇ ਵਾਲੇ ਤੇ ਆਪਾਂ ਲਾਤੇ ਉਹ, ਤੇ ਬਾਕੀ ਆਪਣੇ ਬੰਦੇ ਤੋਂ ਉੱਥੇ ਹੀ ਆ। ਮਿਲਦੇ ਆ ਜਾ ਕੇ ਤੁਹਾਨੂੰ ਉੱਥੇ, ਦਿਖਾਉਂਦੇ ਆ ਕਿਆ ਮਾਹੌਲ ਚਾਲ ਆ, ਕਿੰਨੇ ਟਾਈਮ 'ਚ ਫ੍ਰੀ ਹੁੰਦੇ ਆ, ਕਿੰਨੇ ਟਾਈਮ 'ਚ ਮਿੱਟੀ ਚੱਕਣ ਜਾਂਦੇ ਆ, ਤੁਹਾਨੂੰ ਸਾਰਾ ਕੁਝ ਦੱਸਦੇ ਆ। ਬਸ ਚੈਨਲ ਦੇ ਨਾਲ ਬਣੇ ਰਹੋ ਮੇਰਾ ਭਰਾ ਬਣ ਕੇ। ਬਾਕੀ ਮਿਲਦੇ ਆ ਤੁਹਾਨੂੰ ਹੁਣ ਮੋਟਰ ਤੇ ਜਾ ਕੇ। ਲਓ ਵੀ ਮਿੱਤਰੋ, ਪਹੁੰਚ ਗਏ ਮੋਟਰ ਤੇ। ਹੁਣ ਪਿਆਜ਼ਾਂ ਦਾ ਬੀਜ ਲੈ ਆਏ ਆਪਾਂ, ਇਹ ਵੀ ਬੀਜਦੇ ਆ ਹੁਣ ਥੋੜ੍ਹੇ ਜਿਹੇ। ਆਲੂ ਤਾਂ ਬਾਕੀ ਆਪਣੇ ਲੱਗ ਗਏ ਜਿਹੜੇ ਲਾਉਣੇ ਵਾਲੇ ਤੇ, ਤੇ ਬੰਦੇ ਲੱਗੇ ਹੋਏ ਆ। ਮਾਂਛੂ ਵੀ ਆ ਗਿਆ ਆਪਣਾ, ਮਾਂਛੂ ਡੌਨ ਵੀ ਪਹੁੰਚ ਗਿਆ ਖੇਤ 'ਚ। ਇਹ ਗਿਆ ਵਾ ਤਾਂ ਟਰਾਲੀ ਲਾਉਣ, ਮਿੱਟੀ ਦੀ ਖਾਲੀ ਕਰਨ ਕਾਈਨੋਰ। ਤੇ ਡੈਡੀ ਹੋਣੀ ਲੱਗੇ ਹੋਏ ਆ, ਬਾਕੀ ਜਸ਼ਨਾ ਬਾਈ ਲੱਗਿਆ ਵਾ ਆਪਣਾ ਜੋਰਾਂ ਸ਼ੋਰਾਂ ਪਾ। ਫਟਾਫਟ ਨਿਬੇੜ ਕੇ ਕੰਮ ਫਿਰ ਮਿਲਦੇ ਆ ਤੁਹਾਨੂੰ ਮਿੱਟੀ ਤੇ। ਵਿੱਚੇ ਪਾਉਣਾ ਹੁਣ ਕੱਢਣ। ਲੋ ਵੀ ਮਿੱਤਰੋ, ਬੰਦੇ ਲੱਗ ਗਏ ਐਕਟਰ ਬਣਨ। ਮੈਂ 5 ਮਿੰਟ ਚ ਪਹਿਲਾਂ ਬਣਾ ਲਈ ਮੈਂ ਵੀਡੀਓ ਜਦ ਬਜਵਾ ਕੇ ਗਿਆ। ਆ ਦੇਖੋ ਬਾਈ, ਹੁਣ ਗਲ ਪੈ ਗਏ ਮੇਰੇ, ਕਹਿੰਦੇ ਆ ਗਿਆ 10 ਵਜੇ ਬੀਜ ਲੈ ਕੇ। ਬਾਕੀ ਆਪਾਂ ਦੂਈ ਕਲਿੱਪ ਬਣਾਈ ਵੀ ਆ, ਆਪਾਂ ਮੋਟਰ ਪਾ ਕੇ ਤੇ ਆਲੂ ਆਪਾਂ ਲਾ ਕੇ ਗਏ ਆ, ਡੌਲਾਂ ਆਪਾਂ ਬਣਾ ਕੇ ਗਏ ਆ। ਤੇ ਆ ਬਣਾ ਕੇ ਬੈੱਡ ਜਾਂ ਹੁਣ ਐਕਟਰ ਬਣਦੇ ਆ ਤਿੰਨੇ ਜਣੇ। ਤੇ ਬਾਕੀ
ਗਰਮੀ ਆ ਗਈ, ਲੇਬਰ ਕਰਨਾ ਸੌਖਾ ਪਿਆ ਸਾ।
ਹੁਣ ਤਾਂ ਆਇਆ ਤੂੰ, ਮਿੱਟੀ ਸਿੱਟਣ ਗਿਆ ਵਾ ਤਾਂ ਬਾਈ ਇਹ, ਹੁਣ ਆਇਆ 10 ਵਜੇ। ਲਓ ਜੀ।
ਇਹ ਪਾਣੀ ਤਾਂ ਆਈਆਂ ਚੀਰੀਆਂ।
ਆਪ ਡੌਲਵਾ ਬੈਠਾ, ਆਪ ਉੱਠ ਖੜ। ਲੋ ਵੀ ਮਿੱਤਰੋ, ਪਨੀਰੀ ਬੀਜਤੀ। ਇਹਨੇ ਬੀਜੀ ਹੈ ਪਨੀਰੀ, ਹੈ ਬਾਮਣ?
ਡੈਡੀ ਨੇ ਬੀਜੀ ਆ, ਦਿੱਲੀ ਦੇ ਡੈਡੀ ਨੇ। ਯਾਰ ਜਸ਼ਨ, ਕਿਆ ਕਰਦਾ ਯਾਰ ਤੂੰ? ਥੱਲੇ ਉਤਰ। ਉਹ ਦੱਬਦਾ ਸਾਰੇ ਟੋਆ ਪਾ ਕੇ ਰੱਖਤਾ। ਘੰਟਾ ਲੱਗ ਗਿਆ ਬੈੱਡ ਬਣਾਉਂਦੇ ਨੂੰ।
ਐਕਟਰ ਬਣਦਾ ਦੇਖ ਲੈ ਵੀ ਵੀਡੀਓ ਚ ਕਹਾਂ ਵੀ ਪਤਾ ਲੱਗੂਗਾ ਮੈਂ ਬਣਾਇਆ ਬੈੱਡ।
ਬਈ ਇੱਕ ਵੱਜਣਾ ਜਦੋਂ ਗਰਮੀ ਪੈ ਜਾਣੀ।
ਆ ਗਿਆ ਉੱਠ ਕੇ 10 ਵਜੇ। ਸਵੇਰੇ ਕਰੀ ਜਾਵੇ, ਡੈਡੀ ਦਾ ਫੋਨ ਆਇਆ, ਮੈਂ ਉੱਠ ਖੜ। ਉੱਠਦਾ, ਉੱਠਦਾ। ਘੰਟਾ ਬਾਥਰੂਮ ਚੋਂ ਨਹੀਂ ਨਿਕਲਿਆ, ਫਿਰ ਰੀਲਾਂ ਦੇਖਦਾ ਉੱਥੇ ਬੈਠਾ ਸਾਲਾ ਬਾਥਰੂਮ 'ਚ ਫੋਨ ਲਾ ਕੇ। ਹੁਣ ਹੋਇਆ ਚੁੱਪ।
ਲਿਫਾਫਾ ਲਿਆਓ ਅੰਦਰ।
ਘਰੇ ਨਹੀਂ ਹੈਗਾ।
ਲੱਗਦਾ ਨਹੀਂ। ਉਹ ਤਾਂ ਬਚਿਆ ਹੋਇਆ ਤਾਂ ਆਪਾਂ ਉੱਥੇ ਰੱਖਿਆ ਤਾ ਯਾਰ। ਪਾਪਾ ਜੀ, ਹਾਂ, ਪਾਪਾ ਜੀ ਪਾ ਜੂਗਾ ਬਾਅਦ ਚ। ਪੱਲੀ ਖੋਲੀ ਨਹੀਂ ਨਾ, ਪੱਲੀ ਐ ਕਾਲੀ ਬਈ ਨਹੀਂ।
ਹਾਂਜੀ, ਲੋ ਵੀ ਮਿੱਤਰੋ, ਘਰੇ ਪਹੁੰਚ ਗਏ ਤੇ ਆਲੂ ਲਾਇਆ ਏ, ਪਿਆਜ਼ਾਂ ਦੀ ਪਨੀਰੀ ਬੀਜ ਆਏ। ਇਹਨਾਂ ਨੇ ਅੱਤ ਚੱਕੀ ਪਈ ਆ। ਖੜ ਜਾ, ਆਪਾਂ ਵੀ ਸਵਾਦ ਲੈ ਲਈਏ ਥੋੜਾ ਜਿਹਾ ਵਿੱਚ ਨੂੰ। ਉਹ ਬਾਬਾ ਡਾਨ, ਬਾਬੇ ਕਾਇਮ ਐ? ਫੜ ਲੈ ਜਸ਼ਨ, ਫੜ ਲੈ, ਫੜ ਲੈ ਸਾਲੇ ਨੂੰ, ਢਾਹ ਲਾ ਸਾਲੇ ਨੂੰ। ਲੋ ਵੀ ਮਿੱਤਰੋ, ਪਹੁੰਚ ਗਏ ਪੰਪ ਤੇ। ਬੰਦਾ ਇਹਨਾਂ ਨੇ ਇੱਕ ਹੋਰ ਬਦਲਤਾ ਅੱਜ, ਹੈ। ਬੰਦਾ ਤੂੰ ਵੀ ਨਵਾਂ ਆ ਗਿਆ? ਹਾਂ, ਅੱਛਾ। ਉਹ ਦਰਸ਼ੀ ਬੰਦਾ ਵਾ, ਉਹ ਬਦਲਦੇ ਆ ਤੁਸੀਂ। ਉਹ ਦਰਸ਼ੀ। ਲੋ ਵੀ ਮਿੱਤਰੋ, ਪੰਪ ਤੇ ਪਹੁੰਚ ਗਏ, ਬਕਸਾ ਕਰ ਦਈਏ ਆਪਾਂ ਬੰਦ। ਬਕਸਾ ਬੁੜਕਦਾ ਰਿਹਾ ਤਾ ਪੂਰਾ। ਤੇਲ ਤੂਲ ਪਵਾ ਲਈਏ। ਬਾਕੀ ਆਲੂ ਲਾਇਆ ਏ ਆਪਾਂ, ਪਿਆਜ਼ਾਂ ਦੀ ਪਨੀਰੀ ਬੀਜੀ ਐ। ਤੇ ਮਾਂਛੂ ਡਾਊਨ ਖੜਾ ਇੱਧਰ। ਮਾਂਛੂ ਕਾਇਮ ਐ ਪੂਰਾ ਐਨ। ਮਾਂਛੂ ਦੀ ਕਟਾਈ ਹੋ ਕੇ ਹਟੀ ਪਿਛਲੀ ਕਲਿੱਪ 'ਚ। ਉਹਦੇ 'ਚ ਪਾ ਦੇ, ਵਿੱਚ ਪਾ ਦੇ ਉਹਦੇ। ਕੈਨਾਂ 'ਚ ਤਾਂ ਉੱਪਰੇ ਪਾ ਦੇਣਾ ਟਰਾਲੀ 'ਚ ਰੱਖ ਕੇ।
ਦਰਸ਼ੀ, ਕਰਿਆ ਤਾਂ ਚੈੱਕ ਕੰਮ ਫਿਰ। ਆ ਨੋਟ ਇਕੱਠੇ ਕਰੀ ਬੈਠਾ ਉਰੇ। ਕਿਆ ਫਾਇਦਾ, ਤੂੰ ਤਾਂ ਭਾਨ ਜੀ ਚੱਕੀ ਫਿਰਦਾ। ਬੜੇ ਬੜੇ ਲੁਕੋ ਦਿੰਨੇ ਬਾਈ ਅੰਦਰ ਇਹ, ਆਹ ਫੜ ਲੈਂਦੇ ਹੱਥ 'ਚ ਵੀ ਜੇ ਕੋਈ ਖੋਹ ਕੇ ਲੈ ਕੇ ਜਾਊਗਾ, ਥੋੜੀ ਲੈ ਕੇ ਜਾਊਗਾ। ਗੱਲ ਆਈ ਆ। ਹੋਰ ਸੁਣਾ ਦੇ ਗੱਲਬਾਤ ਕੋਈ।
ਗੱਲਬਾਤ ਠੀਕ ਆ, ਵਧੀਆ।
ਹਾਂ, ਕਿੰਨੇ ਕੁ ਬਣਾਊਗਾ ਅੱਜ ਹੁਣ ਫਿਰ?
2-3 ਹਜ਼ਾਰ ਰੁਪਇਆ ਬਣੂਗਾ ਜੀ।
ਨਾ ਨਾ, ਇਹਦਾ ਕਹਿਣਾ ਤੈਨੂੰ ਤੇਲ ਦੇ ਚਾਰ ਲਿਆਇਆ ਕਹਿਣਾ। ਲੋ ਵੀ ਮਿੱਤਰੋ, ਤੇਲ ਪਵਾ ਲਈਏ। ਹਾਂਜੀ। ਲੋ ਵੀ ਮਿੱਤਰੋ, ਪਹੁੰਚ ਗਏ ਕਹਿੰਦੇ ਮਿੱਟੀ ਚੱਕਣ ਸੋਤਲ ਦੀ ਧਰਤੀ ਤੇ। ਕਹਿੰਦੇ ਕੌਣ ਆ ਗਿਆ? ਸੁਨੱਖਾ ਆ ਗਿਆ, ਜਸ਼ਨਾ ਆ ਗਿਆ, ਜੀਤਾ ਆ ਗਿਆ। ਲੋ ਵੀ ਮਿੱਤਰੋ, ਬੰਦੇ ਪਹੁੰਚ ਗਏ, ਹੋ ਗਏ ਰੈਡੀ।
ਬੇਰ।
ਆ ਬੇਰ ਲੈ ਆਇਆ, ਬੇਰ ਸਾਲਿਆ ਹੋਰ ਆਏ ਕੁਛ।
ਉਹ ਬੇਰ
ਹੋਇਆ ਬੇਰ। ਦੇਖੋ ਤਾਂ ਬਾਈ, ਬੇਰ ਹੈ ਕਿਆ ਆ? ਆ ਕੜੱਤਣ ਜੀ ਪਾ ਲੱਗਦਾ ਮੈਨੂੰ ਤਾਂ ਕੁਛ। ਹੈਂ?
ਕਰੀ ਜਾ ਮੈਂ ਵੀ।
ਲੋ ਵੀ ਮਿੱਤਰੋ, ਗੁੜ ਖਾ ਲਓ, ਗੁੜ ਲੈ ਕੇ ਆਏ ਗਰਮ ਗਰਮ ਕਲਾੜੀ ਪਾਸੇ। ਆਏ ਹਾਏ ਸੋਹਣਿਓ, ਤੇਰੇ ਬਿਨ ਲੱਗਦਾ ਨਾ ਜੀ ਨੀ ਚੰਦਰੀਏ। ਲੋ ਵੀ ਮਿੱਤਰੋ, ਜੀਤਾ ਲਾਉਣ ਖੜਾ। ਟਰੈਕਟਰ ਦੇਖੋ ਕਿੱਕਣ ਲਾਇਆ ਲਾਈਨਾਂ ਚ ਇਹਨਾਂ ਨੇ। ਬਾਕੀ ਬੰਦੇ ਸਾਡੇ ਉਧਰ ਮਸ਼ੀਨ ਦਾ ਕੰਮ ਕਰੀ ਜਾਂਦੇ ਆ। ਅੰਕਲ ਵੀ ਆ ਗਿਆ। ਹੋਰ ਅੰਕਲ ਕਾਇਮ ਹੈ? ਕਾਇਮ ਅੰਕਲ ਵੀ ਬਾਈ। ਬਾਕੀ ਮਿਲਦੇ ਆ ਤੁਹਾਨੂੰ ਹੁਣ ਮਸ਼ੀਨ ਆਈ ਤੇ ਪਹੁੰਚ ਗਏ। ਅੱਜ ਅੰਕਲ ਆਲੂ ਲਾਉਣ ਲੱਗ ਗਏ ਤੇ ਅਸੀਂ ਪਹਿਲਾਂ, ਫੇਰ ਪਿਆਜ਼ਾਂ ਦੀ ਪਨੀਰੀ ਜੀ ਬੀਜੀ ਤੀ ਇੱਕ, ਉਹਦੇ ਕਰਕੇ ਲੇਟ ਹੋ ਗਏ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਉਹ ਵੀ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਦਾ ਆਪਣਾ, ਪੂਰਾ ਕੰਮ ਖਿੱਚਿਆ ਵਾ ਆਪਾਂ ਨੇ। ਇਹ ਆਪਣੀ ਜਿਹੜੀ ਪਰਮਿਸ਼ਨ ਹੈ ਉਹ ਥੋੜੀ ਰਹਿ ਗਈ, ਇਸ ਕਰਕੇ ਹੁਣ ਲੱਗੇ ਪਏ ਆ ਜ਼ੋਰਦਾਰ। ਤੇ ਟਰਾਲੀ ਪਾ ਟਰਾਲੀ, ਤੇ ਟਰਾਲੀ ਪਾ ਟਰਾਲੀ, ਖਿੱਚਿਆ ਪਿਆ ਕੰਮ ਮੁੰਡਿਆਂ ਨੇ ਪੂਰਾ। ਬਾਕੀ ਬਣੇ ਰਹੋ ਤੁਸੀਂ ਚੈਨਲ ਦੇ ਨਾਲ, ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਓ ਮੇਰੇ ਵੀਰਿਓ। ਬਾਕੀ ਆ ਦੇਖੋ, ਚੱਲ ਰਿਹਾ ਦੜਾ ਦੜ ਕੰਮ ਆਪਣਾ, ਬਸ ਥੋੜਾ ਹੀ ਰਹਿ ਗਿਆ ਆਪਣਾ। ਉਰੇ ਕੰਮ ਨਿਬੇੜ ਕੇ ਫਿਰ ਦੇਖਦੇ ਆ ਕਿੱਧਰ ਲੱਗਦੇ ਆ। ਓਕੇ ਮਿੱਤਰੋ, ਮਿਲਦੇ ਆ ਅਗਲੀ ਕਲਿੱਪ 'ਚ। ਹਾਂਜੀ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਸਾਰੇ ਬੰਦਿਆਂ ਦਾ SOHI 7271 ਵਾਲੇ ਚੈਨਲ ਦੇਖਦੇ ਆ। ਲਓ ਵੀ ਮਿੱਤਰੋ, ਕਾਈਨੌਰ ਲੱਗ ਗਏ ਮਿੱਟੀ ਪਾਉਣ। ਆਹ ਪਲਾਟ ਭਰਨਾ ਆਪਾਂ ਨੇ ਹੁਣ। ਮਾਂਸ਼ੂ ਲੱਗਿਆ ਵਾ ਜੈਕ ਚੱਕਣ, ਫੁੱਫੜ ਮਾਰਦਾ ਨਵੇਂ ਨਾਲ ਕਰਾ ਉੱਥੇ 4x4 ਨਾਲ। ਲਓ ਜੀ, ਲਓ ਜੀ, ਲਓ। ਉਹ ਆਪਣਾ ਖੜਾ ਝੋਟਾ, ਇੱਧਰ ਠੇਕਾ ਲਾਗ ਪਾ, ਉਰੇ ਪਾਉਂਦੇ ਆ ਮਿੱਟੀ ਅੱਜ। ਦੇਖਦੇ ਆ ਕਿੰਨੇ ਕੁ ਚੱਕਰ ਪੈਂਦੇ ਆ ਉਰੇ, ਕਦ ਕੁ ਨਿਬੜਦਾ ਕੰਮ। ਬਾਕੀ ਪੰਡਤ ਜੀ ਹੈਗੇ ਆ ਅਰਜਨ ਝੋਟੇ ਪਾ। ਤੇ ਬਾਕੀ ਮਿਲਦੇ ਆ ਤੁਹਾਨੂੰ ਅਗਲੀ ਕਲਿੱਪ 'ਚ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਲੋ ਵੀ ਪਹੁੰਚ ਗਏ ਜਿੱਥੇ ਮਿੱਟੀ ਭਰਦੇ ਆ। ਲੱਸੀ ਲੈ ਆਏ ਆਪਾਂ, ਰੋਟੀ ਦੂਆ ਮਾਂਸ਼ੂ ਚੱਕ ਲਿਆ ਤਾਂ।
ਤੇ ਬਾਕੀ ਲੱਗੇ ਵੇ ਆ ਜੋਰਾਂ ਸ਼ੋਰਾਂ 'ਪਾ ਕੰਮ ਕਰਨ। ਮਾਂਸ਼ੂ ਕਹਿੰਦਾ ਵਲੌਗ ਸ਼ੂਟ ਕਰ, ਦੂਰ ਤੇ ਹੀ ਇਸ਼ਾਰਾ ਮਾਰਤਾ। ਮਹਾ ਲੈ ਵੀ ਆਪਾਂ ਜਦੇ ਕੈਮਰਾ ਖੋਲ ਲਿਆ। ਚਲੋ ਰੋਟੀ ਰੂਟੀ ਖਾ ਲਈਏ ਹੁਣ। ਇਹਨੇ ਤਾਂ ਮੈਨੂੰ ਲੱਗਦਾ ਖਾ ਲਈ, ਟਰਾਲੀ ਫਸਾ ਕੇ ਖੜ ਗਿਆ ਇਹ। ਲੋ ਜੀ, ਲੋਡਰ ਲਾਉਂਗੇ ਤਾਂ ਨਿਕਲੂਗੀ। ਰੋਟੀ ਖਾ ਲਈ? ਲੋ ਵੀ ਮਿੱਤਰੋ, ਇਹਨੇ ਤਾਂ ਖਾ ਲਈ ਰੋਟੀ, ਆਪਾਂ ਹੋ ਗਏ ਲੇਟ। ਲਾਣੇਦਾਰ ਲਾਊਗਾ ਲੋਡਰ। ਇਹ ਲੋ ਜੀ, ਉੱਠਦਾ ਝੋਟਾ, ਮਾਰਦਾ ਛਾਲਾਂ, ਨੱਚਦਾ ਜਾਂਦਾ ਕਹਿੰਦੇ। ਲੋ ਜੀ ਲੋ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਲੋ ਵੀ ਲੱਗੇ ਵੇ ਜੋਰਾਂ ਸ਼ੋਰਾਂ ਵਾ, ਕਾਫੀ ਕੰਮ ਖਿੱਚਦਾ ਅੱਜ ਆਪਾਂ ਨੇ। ਬਾਕੀ ਹੋਰ ਸੁਣਾਓ, ਕਿੱਦਾਂ ਸਿਹਤਾਂ? ਕਾਇਮ ਆ ਸਾਰੇ ਬੰਦੇ? ਬਾਕੀ ਕੰਮ ਖਿੱਚਿਆ ਵਾ ਆਪਾਂ ਨੇ। ਪਰਮਿਸ਼ਨ ਆਪਣੇ ਕੋਲ ਥੋੜੇ ਦਿਨ ਦੀ ਓ ਰਹਿ ਗਈ, ਪਰ ਨਿਬੜ ਜਾਣਾ ਆਪਣਾ ਕੰਮ ਵੀ, ਥੋੜਾ ਹੀ ਰਹਿ ਗਿਆ, ਬਹੁਤਾ ਨਹੀਂ ਦੇਰ ਹੈਗਾ। ਦੇਖਦੇ ਆ ਹੁਣ, 2 ਕੁ ਦਿਨ ਦਾ ਕੰਮ ਰਹਿ ਗਿਆ, 2 ਕੁ ਦਿਨ ਚ ਨਿਬੜਨਾ ਚਾਹੀਦਾ। ਬਾਕੀ ਪਰਮਿਸ਼ਨ ਆਪਣੇ ਕੋਲ ਪਈ ਆ ਹਜੇ ਕਈ ਦਿਨ ਦੀ, ਨਿਬੜ ਜਾਣਾ ਕੰਮ ਆਪਣਾ। ਹੋਰ ਠੀਕ ਠਾਕ ਆ? ਬਾਕੀ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਸਾਰੇ ਵੀਰ, ਸਕਿਪ ਨਾ ਕਰਿਆ ਕਰੋ ਵਿੱਚ, ਹਨਾ। ਫਿਰ ਮਤਲਬ ਵਾਚ ਟਾਈਮ ਵੱਧ ਜਾਂਦਾ ਉਹਦੇ ਨਾਲ, ਜਿੱਦਾਂ ਆਪਾਂ ਨਹੀਂ ਸਕਿਪ ਕਰਦੇ ਹੈਗੇ। ਤਾਂ ਵਾਚ ਟਾਈਮ ਵੱਧ ਤੋਂ ਵੱਧ ਵਧਾਓ ਆਪਣਾ, ਜਿੰਨੀ ਦੇਖ ਹੁੰਦੀ ਵੀਡੀਓ ਵੱਧ ਤੋਂ ਵੱਧ ਦੇਖੋ। ਜੇ ਕੋਈ ਚੇਂਜ ਕਰਨਾ ਵੀਡੀਓ 'ਚ, ਕੋਈ ਨਹੀਂ ਚੀਜ਼ ਪਸੰਦ ਆਉਂਦੀ ਹੈਗੀ, ਉਹ ਵੀ ਦੱਸੋ, ਆਪਾਂ ਉਹ ਵੀ ਚੇਂਜ ਕਰਾਂਗੇ। ਬਾਕੀ ਕੋਈ ਚੱਕਰ ਨਹੀਂ, ਬਣੇ ਹੋਏ ਤੁਹਾਡੇ ਨਾਲ, ਦਿਖਾਉਂਦੇ ਰਹੋਗੇ ਤੁਹਾਨੂੰ ਸਾਰਾ ਕੁਝ, ਜਿਹੜਾ ਕੋਈ ਕਰਦੇ ਆ, ਕਿੱਧਰ ਜਾਂਦੇ ਆ, ਕਿਆ ਕਰਦੇ ਆ, ਹਨਾ। ਬਾਕੀ ਲੱਗੇ ਹੋਏ ਆ ਹੁਣ ਜੋਰਾਂ ਸ਼ੋਰਾਂ 'ਪਾ ਕੰਮ ਕਰਨ। ਆਹ ਝੋਟਾ ਫੜਾਇਆ ਵਾ ਅੱਜ ਆਪਾਂ ਨੂੰ। ਇਹ ਬ੍ਰੇਕਾਂ ਫੇਲ ਮਹਿਕਮਾ ਜਮੇ ਹੀ, ਇਹਨੂੰ ਕੋਈ ਬੰਦਾ ਨਹੀਂ ਹੱਥ ਪਾਉਂਦਾ ਹੈਗਾ। ਇਹਨੂੰ ਜਾਂ ਤਾਂ ਸਿਰਫ ਮੈਂ ਚਲਾਉਂਦਾ ਜਾਂ ਫਿਰ ਅਮਰਦੀਪ ਫੁੱਫੜ ਆ ਜਿਹੜਾ ਆਪਣਾ, ਉਹ ਚਲਾਉਂਦਾ, ਹੋਰ ਇਹ ਕਿਸੇ ਦੇ ਹੱਥ ਨਹੀਂ ਆਉਂਦਾ ਹੈਗਾ। ਮੈਂ ਤੁਹਾਨੂੰ, ਤੁਸੀਂ ਬਸ ਬਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਰਹੋਗੇ, ਕਿਆ ਕਰਦੇ, ਕਿੱਧਰ ਜਾਂਦੇ ਆ, ਕਿੱਧਰ ਕੰਮ ਲਾਇਆ ਵਾ, ਹਨਾ। ਕੋਈ ਚੱਕਰ ਹੀ ਨਹੀਂ ਹੈਗਾ। ਬਾਕੀ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਹੁਣ ਨਵੀਂ ਕਲਿੱਪ 'ਚ।
ਹਾਂਜੀ, ਲਓ ਵੀ ਮਿੱਤਰੋ, ਘਰੇ ਪਹੁੰਚ ਗਏ ਤੇ ਵਲੌਗ ਦੀ ਲੱਗੇ ਐਂਡਿੰਗ ਕਰਨ ਆਪਾਂ ਹੁਣ। ਕੱਲ ਵਾਂਗੂ ਆਪਾਂ ਅੱਜ ਵੀ ਸਭ ਤੋਂ ਪਹਿਲਾਂ ਆ ਗਏ। ਆਪਣਾ ਚੱਕਰ, ਬਾਕੀ ਬੰਦੇ ਆ ਰਹੇ ਆ ਆਪਣੇ ਪਿੱਛੇ। ਬਾਕੀ ਲਓ ਵੀ ਮਿੱਤਰੋ, ਇਹ ਆ ਖੜਾਤਾ ਆਪਾਂ ਟਰੈਕਟਰ। ਲਓ ਜੀ, ਪਹੁੰਚ ਗਏ ਘਰਾਂ। ਲਓ ਵੀ, ਛੋਟਾ ਕਰਤਾ ਆਪਾਂ ਨੇ ਪਾਰਕ। ਬਾਕੀ ਬੰਦੇ ਆਪਣੇ ਆ ਰਹੇ ਪਿੱਛੇ ਤੇ ਟਰਾਲੀ ਭਰ ਲਿਆ ਏ ਆਪਾਂ। ਦੇਖਦੇ ਹਾਂ ਹੁਣ ਸਵੇਰੇ ਇਹ ਕਿੱਧਰ ਲਾਈਏ। ਬਾਕੀ ਹੋਰ ਸੁਣਾਓ ਗੱਲਬਾਤ। ਉਹ ਆਪਣਾ ਖੜਾ ਛੋਟਾ ਟਰੈਕਟਰ 275। ਬਾਕੀ ਬਲੌਗ ਕਿੱਦਾਂ ਲੱਗਦੇ ਆ ਸਾਰੇ ਜਣੇ ਦੱਸਿਓ ਜ਼ਰੂਰ ਹਨਾ, ਵੀ ਵਧੀਆ ਲੱਗਦੇ ਆ ਕਿੱਦਾਂ। ਬਾਕੀ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਹਾਡਾ ਆਪਣਾ ਚੈਨਲ ਆ SOHI 7271 wale। ਲਓ ਜੀ, ਕਿੱਦਾਂ ਵੀਰ?
ਠੀਕ ਆ ਬੁੱਗੇ, ਵਧੀਆ।
ਲਓ ਵੀ ਮਿੱਤਰੋ, ਅੱਜ ਪਹੁੰਚੇ ਆਪਾਂ ਗੁਰਪ੍ਰੀਤ ਵੀਰ ਕੋਲ ਤੇ ਗੈਂਗ ਆਪਣੀ ਆਈ ਵੀ ਆ, ਕਾਫੀ ਦਿਨ ਹੋ ਗਏ ਬਾਈ।
ਤਾਇਆ ਨੂੰ ਦਿਖਾ ਦੇ ਉਧਰ।
ਮਾਂਸ਼ੂ ਦੇ ਤਾਇਆ ਜੀ।
ਤਾਇਆ ਜੀ ਆ ਗਏ।
ਉਹ ਬੱਲੇ, ਹੱਥ ਖੜਾ ਕਰਦੇ ਅੰਕਲ।
ਇਲੈਕਟ੍ਰੀਸ਼ਨ ਆ ਬਾਈ, ਜੇ ਕਿਸੇ ਨੂੰ ਲੋੜ ਆ।
ਕਰਦੇ। ਮੈਂ ਕਹਿੰਦਾ ਦੇਖਦਾ ਹੀ ਆ ਇਹ ਵੀ ਕਿਹੜੇ ਖਾਏ ਜਾਊਗਾ ਅੰਦਰ।
ਪੱਗ ਦੇਖੋ, ਪੱਗ। ਪੱਗ ਦੇਖੋ, ਪਟਿਆਲਾ ਸ਼ਾਹੀ ਪੱਗ ਬੰਨੀ ਹੋਈ ਆ।
ਪੱਗ ਚੈੱਕ ਕਰ, ਪੱਗ ਬੰਨ ਕੇ ਰੱਖਿਆ ਕਰ ਨੀ ਜੱਚਦਾ ਏ ਬਾਲ।
ਕਰਨੀ ਸੋਹਣਾ ਲੱਗਦਾ, ਸੋਹਣਾ।
ਇਹਦਾ ਰਿਸ਼ਤਾ ਵੀ ਕਰਨਾ, ਕੋਈ ਕੁੜੀ ਹੋਵੇ ਦੱਸਿਓ।
ਕੋਈ ਕੁੜੀ, ਕੋਈ ਤੀਵੀਂ 50-60 ਸਾਲ ਦੀ, 2 ਕਿੱਲੇ ਹੁੰਨੇ ਬਾਈ ਇਹਨੂੰ, ਘਰ ਵਧੀਆ ਹੈ ਨਾ, ਨਜ਼ਾਰਾ।
ਮਾਂਸ਼ੂ ਦਾ ਤਾਇਆ ਜੀ ਆ, ਤਾਇਆ ਜੀ ਦੇ ਪੈਰੀਂ ਹੱਥ ਲਾ ਕੇ ਆਓ।
ਬਈ ਆਪਾਂ ਮੈਂ ਲਾਤੇ, ਰਾਤ ਨੂੰ ਹੀ ਲਾਈ ਦੇ, ਸਵੇਰ ਨੂੰ ਲਾਈ ਦੇ ਹੁੰਦੇ ਨਹਾ ਧੋ ਕੇ। ਹੁਣ ਤਾਂ ਨਿਬੜੇ ਹੁੰਦਾ
ਲੋ ਵੀ ਮਿੱਤਰੋ, ਵੀਰ ਕੋਲ ਆਏ ਅੱਜ ਬਹੁਤ ਦਿਨਾਂ ਬਾਅਦ ਤੇ ਵੀਰ ਵਾਲੇ ਨੇ ਵੀ ਆਪਣਾ ਮਤਲਬ ਬਲੌਗ ਦੇਖਣੇ ਸ਼ੁਰੂ ਕਰਤੇ।
ਮੇਰੇ ਵੀ ਕੋਲ ਕੋ
ਇਹ ਸਾਲੇ ਖਰਚੇ ਦੀ ਪੰਡ ਆ, ਇਹਨਾਂ ਦਾ ਖਰਚਾ ਲਾਉਣ ਆਇਆ ਤਾਂ ਪੈਸੇ ਲਿਖਾਈ ਆ।
ਖਰਚੇ ਕਿੰਨਾ ਕੁ? 10,000 ਕਿਆ ਹੁੰਦਾ 10,000 ਰੁਪਿਆ ਪੈ 15
ਆ ਦੇਖੀ, ਹੁਣ ਪਾ ਦੇਣਾ ਇਹਨੇ ਗੂਗਲ ਪੇ ਚ। ਪਾਈ ਮਾੜਾ ਜਿਹਾ,
ਲੱਖ ਰੁਪਏ ਦੀ ਮਿੱਟੀ ਗੇਰਤੀ ਅੱਜ, 10-10,000 ਨੂੰ ਲਾਉਂਦਾ ਯਾਰ, ਹੱਦ ਹੋ ਗਈ।
ਪਾਈ ਮਾੜਾ ਜਿਹਾ ਉੱਥੇ
ਕਿੰਨੇ 2 ਲੱਖ ਕਰ ਦਵਾਂ ਭੈਣ ਚਾਤਾ ਆਇਆ ਪਤਾ ਕਿਆ ਮੇਰਾ ਕਿੰਨਾ ਕਰੋੜਾਪਤੀ ਮਾਲਕ ਆ ਅਸੀਂ।
ਕਰ ਦੇ। ਫੋਨ ਦਿਖਾ, ਫੋਨ ਦਿਖਾ, ਪਹਿਲਾਂ ਫੋਨ ਦਿਖਾ।
ਫੋਨ ਲਾ, ਦੇਖ ਲੈ ਫੋਨ ਮਾੜਾ ਭੈਣ।
ਦਿਖਾਈ ਮਾੜਾ ਜਿਹਾ, ਇੰਸਟਾਗ੍ਰਾਮ ਖੋਲੀ।
ਭਰਜਾਈ ਨੇ ਗਿਫਟ ਕਰਿਆ ਤੇਰੀ ਨੇ, 2019 ਦੀ ਗੱਲ ਆ।
ਲੋ ਵੀ ਮਿੱਤਰੋ,
ਉਹ ਭਾਈ ਉਹ ਯਾਰ ਉਹ ਸ਼ਰਮ ਹੈਗੀ ਆ ਤੀਵੀਂ, ਉਹ ਲੈ ਹੱਦ ਹੋ ਗਈ ਯਾਰ, ਕਾਹੀਆਂ ਗੱਲਾਂ ਕਰਦਾ ਤੂੰ। ਲੈ ਪੇਠਾ ਖਾ ਪਹਿਲਾਂ,
ਮੈਂ ਨਹੀਂ ਖਾਣਾ ਹੈਗਾ।
ਚਾਚੇ ਨੂੰ ਖਿਲਾਵਾਂ, ਚਾਚੇ ਖਾ।
ਲੋ ਵੀ ਮਿੱਤਰੋ, ਦੁਕਾਨ 'ਚ ਆਏ ਅੱਜ ਆਪਾਂ। ਬਲੌਗ ਦੀ ਐਂਡਿੰਗ ਤਾਂ ਪਹਿਲਾਂ ਕਰਤੀ ਸੀ, ਪਰ ਅਸਲੀ ਐਂਡਿੰਗ ਹੁਣ ਹੋਊਗੀ ਕਿ ਨਹੀਂ?
ਹੁਣ ਹੋਈ ਆ ਲੱਲਿਆ ਗਰੁੱਪ ਹੁਣ ਆਇਆ, ਲੱਲਿਆ ਗਰੁੱਪ ਹੁਣ ਆਇਆ।
ਸਹੀ ਗੱਲ ਹੈ। ਹੋਰ ਵੀ ਸੁਣਾ ਦੇ ਬਾਈ ਤੂੰ ਵੀ ਗੱਲਬਾਤ ਕੋਈ ਕਹਿਣਾ ਐਨ ਕੈਮ ਆ ਲੈ।
ਬਸ ਠੀਕ ਆ, ਠੀਕ ਆ, ਬਲੌਗ ਚੱਲਦਾ ਤੇਰਾ।
ਬਲੌਗ ਦੇਖਣ ਲੱਗੇ ਪਏ ਆ ਬਾਈ ਆਪਣਾ ਵੀਰ ਹੋਣੀ। ਧੰਨਵਾਦ ਬਾਈ ਬੰਦਿਆਂ ਦਾ ਸਾਰਿਆਂ ਦਾ, ਜਿਹੜਾ ਬਲੌਗ ਆਪਣਾ ਐਂਡ ਤੱਕ ਦੇਖਦਾ।
ਸੱਚ ਹੈ ਸਾਡਾ।
ਬਾਕੀ ਮਿਲਦੇ ਆ ਜੀ ਹੁਣ ਤੁਹਾਨੂੰ ਕੱਲ ਨੂੰ ਨਵੇਂ ਬਲੌਗ ਨਾਲ। Okay Manshu,
Okay, love you, bye bye, tata. Like subscribe ਸਾਰਾ ਕੁਝ ਕਰ ਲਿਓ ਬਾਈ, ਮੈਨੂੰ ਇੰਨਾ ਨਹੀਂ ਪਤਾ ਹੈਗਾ।
ਲਓ ਜੀ, ਕਰ ਲਿਓ ਬਾਈ ਹੁਣ ਸਾਰੇ।